ਬਾਈ ਜੀ, ਮੈਂ ਕਿਸੇ ਨੂੰ ਵੀ ਕੋਈ ਜ਼ਬਾਨੀ ਨਹੀਂ ਆਖਿਆ, ਕੋਈ ਲਿਖਤੀ ਤਾਂ ਬਹੁਤ ਦੂਰ ਦੀ ਗੱਲ ਆ। ਕੁਛ ਨਹੀਂ, ਮੇਰੇ ਵੱਲੋਂ ਕੋਈ ਕੰਪਲੇਂਟ ਨਹੀਂ ਕੀਤੀ ਗਈ। ਮੈਨੂੰ ਨਹੀਂ ਪਤਾ ਵੀ ਇਹ ਨਾਮ ਕਿਸ ਬਿਹੇਵ 'ਤੇ ਪਾਇਆ ਗਿਆ ਵਾ।
ਤੁਹਾਨੂੰ ਲੱਗਦਾ ਵੀ ਤੁਹਾਨੂੰ ਖਤਰਾ ਹੈਗਾ ਏ?
ਅਕਤੂਬਰ ਨਵੰਬਰ ਤੋਂ ਮੈਨੂੰ ਸਿਕਿਉਰਿਟੀ ਅਲਾਟ ਕੀਤੀ ਸੀ ਇਹਨਾਂ ਨੇ, ਮੈਨੂੰ ਕਹਿੰਦੇ ਵੀ ਤੈਨੂੰ ਖਤਰਾ ਏ, ਤੇ ਮੈਂ ਉਹ ਸਿਕਿਉਰਿਟੀ ਵਾਪਸ ਕਰਤੀ ਵੀ ਮੈਨੂੰ ਕੋਈ ਖਤਰਾ ਨਹੀਂ ਹੈ ਕਿਸੇ ਤੋਂ ਵੀ, ਮੇਰਾ ਕਿਸੇ ਨਾਲ ਕੋਈ ਨਿੱਜੀ ਵਿਵਾਦ ਨਹੀਂ ਹੈਗਾ। ਸਰਕਾਰ ਮੈਨੂੰ ਸਿਕਿਉਰਿਟੀ ਦੇਣਾ ਚਾਹੁੰਦੀ ਹੈ ਤੇ ਮੈਂ ਉਸੇ ਦੇ ਤਾਂ ਖਿਲਾਫ ਬੋਲਣਾ ਏ। ਉਹਦੀ ਸੁਰੱਖਿਆ 'ਚ ਰਹਿ ਕੇ ਮੈਂ ਕਿਵੇਂ ਸਰਕਾਰ ਦੇ ਖਿਲਾਫ ਬੋਲ ਸਕਦਾ ਨਾ।
ਹੂੰ ਹੂੰ।
ਮਾਰਨਾ ਤਾਂ ਸਾਨੂੰ ਸਰਕਾਰ ਚਾਹੁੰਦੀ ਆ, ਮੈਨੂੰ ਖਤਰਾ ਹੋਊਗਾ ਸਰਕਾਰ ਤੋਂ ਹੋਊਗਾ ਜੀ, ਕਿਉਂਕਿ ਮੈਂ ਤਾਂ ਸਰਕਾਰ ਦੇ ਖਿਲਾਫ ਬੋਲਦਾ, ਮੈਂ ਤਾਂ ਕਿਸੇ ਦੇ ਖਿਲਾਫ, ਜਥੇਬੰਦੀ ਦੇ ਜਾਂ ਧੜੇਬੰਦੀ ਦੇ ਖਿਲਾਫ ਤਾਂ ਬੋਲਦਾ ਹੀ ਨਹੀਂ। ਫਿਰ ਇਹ ਕਹਿੰਦੇ ਵੀ ਹਰੀ ਨਾਮ ਦੇ ਕਤਲ ਤੋਂ ਬਾਅਦ ਇਹਨਾਂ ਨੇ ਮਤਲਬ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਗਵਾਹੀ ਦਿੱਤੀ ਆ ਕੋਈ, ਮੇਰੇ ਵੱਲੋਂ ਕੋਈ ਗਵਾਹੀ ਨਹੀਂ ਹੋਈ, ਕੋਈ ਕੁਛ ਨਹੀਂ ਹੋਇਆ, ਹਨਾ।
ਪਰ ਇਹ ਫਿਰ ਹਾਂਜੀ ਹਾਂ।
ਮੈਨੂੰ ਕਹਿੰਦੇ ਤੂੰ ਸਿਕਿਉਰਿਟੀ ਰੱਖ, ਮੈਂ ਕਿਹਾ ਵੀ ਮੈਂ ਸਿਕਿਉਰਿਟੀ ਫੇਰ ਰੱਖੂੰਗਾ, ਪਹਿਲਾਂ ਮੈਨੂੰ ਦੱਸੋ, ਮੇਰੇ ਕੋਲ ਉਹ ਸਬੂਤ ਤਾਂ ਹੋਣਾ ਚਾਹੀਦਾ ਵੀ ਕਿਹੜੇ ਬੰਦੇ ਤੋਂ ਮੈਨੂੰ ਖਤਰਾ ਹੈ, ਮੈਂ ਵੀ ਆਪਦਾ ਚੁਕੰਨਾ ਰਵਾਂ ਜਾਂ ਕੁਛ ਵੀ ਆ।
ਹਾਂ।
ਪਰ ਉਹ ਕਹਿੰਦੇ ਵੀ ਨਹੀਂ, ਸੌ ਹੱਥ ਰੱਸਾ ਸਿਰੇ ਤੇ ਗੰਢ, ਕੁਛ ਮਰਜ਼ੀ ਕਰੀ ਚੱਲ, ਜਿੰਨੀਆਂ ਮਰਜ਼ੀ ਦਰਖਾਸਤ ਦੇ ਚੱਲ, ਅਸੀਂ ਤੈਨੂੰ ਸਿਕਿਉਰਿਟੀ ਦੇਣੀ ਓ ਦੇਣੀ ਆ। ਜੇ ਇਹ ਕਹਿੰਦੇ ਆ ਵੀ ਮੇਰੇ ਵੱਲੋਂ ਚਿੱਠੀ ਲਿਖੀ ਗਈ ਆ, ਜਿਹਨੇ ਵੀ ਪੋਸਟ ਪਾਈ ਆ ਜਾਂ ਕੋਈ ਵੀ ਹੈ ਨਾ ਪੋਸਟ ਫਿਰ ਸੋਸ਼ਲ ਮੀਡੀਆ 'ਤੇ ਪਾ ਰਿਹਾ ਵੀ ਮੇਰੇ ਵੱਲੋਂ ਲਿਖਤੀ ਦਰਖਾਸਤ ਦਿੱਤੀ ਗਈ ਆ, ਤੇ ਉਹ ਵੀ ਮੈਨੂੰ ਪ੍ਰੂਫ ਕਰ ਦੇਵੇ, ਆਪਾਂ ਪੰਥ ਦੇ ਦੇਣਦਾਰ ਹੋਵਾਂਗੇ ਜੀ। ਕਿਉਂਕਿ ਜਿਹੜਾ ਪ੍ਰਸ਼ਾਸਨ ਆਪ ਹੀ ਮੈਨੂੰ ਮਾਰਨਾ ਚਾਹੁੰਦਾ, ਫਿਰ ਮੈਂ ਉਹਦੇ ਕੋਲੇ ਕਿਉਂ ਉਹ ਕਰਾਂ।
ਹੂੰ ਹੂੰ ਹੂੰ।
ਪਰ ਇੱਕ ਗੱਲ ਆ ਹੁਣ ਮੇਰੀ ਧਿਆਨ 'ਚ ਰੱਖਿਓ, ਜੇ ਮੈਨੂੰ ਕੋਈ ਮਾਰ ਵੀ ਜਾਂਦਾ ਏ, ਮੇਰੇ ਪਰਿਵਾਰ ਵੱਲੋਂ ਜਾਂ ਕਿਸੇ ਵੀ ਜਥੇਬੰਦੀ ਵੱਲੋਂ ਕੋਈ ਕਲੇਮ ਨਹੀਂ ਕੀਤਾ ਜਾਊਗਾ ਕਿਸੇ ਨੂੰ ਵੀ, ਕੋਈ ਦਰਖਾਸਤ ਨਹੀਂ, ਮੈਨੂੰ ਕੁਛ ਵੀ ਹੋ ਜਾਵੇ ਦਰਖਾਸਤ ਨਹੀਂ ਮੈਂ ਥਾਣੇ ਦੇਣ ਜਾਊਂਗਾ ਕਦੇ ਵੀ।
ਤੇ ਬਾਬਾ ਬਖਸ਼ੀਸ਼ ਜੀ ਵੀ ਇਸ ਗੱਲ ਤੋਂ ਇਨਕਾਰੀ ਨੇ?
ਬਿਲਕੁਲ ਇਨਕਾਰੀ ਹੈ ਜੀ।
ਹਾਂਜੀ ਪ੍ਰਿਤਪਾਲ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਚੜ੍ਹਦੀ ਕਲਾ।
ਕਿਰਪਾ ਬਾਈ ਜੀ।
ਚਲੋ ਅੱਛਾ, ਇੱਕ ਲਿਸਟ ਕਾਫੀ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਇਹ ਦੱਸਿਆ ਜਾ ਰਿਹਾ ਵੀ ਅੰਮ੍ਰਿਤਪਾਲ ਸਿੰਘ ਹੋਰਾਂ ਤੇ ਜਿਹੜੀ NSA ਆ ਉਹ ਕਿਹਨਾਂ ਲੋਕਾਂ ਦੇ ਕਹਿਣ ਤੇ ਲੱਗੀ ਹੈ, ਕਿਹਨਾਂ ਤੋਂ ਕਿਹਨਾਂ ਨੂੰ ਖਤਰਾ ਸੀਗਾ, ਤੇ ਉਹਦੇ ਵਿੱਚ ਤੁਹਾਡਾ ਨਾਮ ਵੀ ਹੈਗਾ ਪ੍ਰਿਤਪਾਲ ਸਿੰਘ ਬਰਗਾੜੀ।
ਤੁਸੀਂ ਸੁਣਾਓ। ਜੀ। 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 ਜੀ।
ਤੇ ਤੁਸੀਂ ਮਤਲਬ ਕਿ ਕੰਪਲੇਂਟ ਕੀਤੀ, ਸ਼ਿਕਾਇਤ ਕਰਕੇ NSA ਦੇ ਵਿੱਚ ਵਾਧਾ ਕਰਵਾਉਂਦੇ ਹੋ ਤੁਸੀਂ ਜਾਂ ਕਿਵੇਂ?
ਬਾਈ ਜੀ, ਮੈਂ ਕਿਸੇ ਨੂੰ ਵੀ ਕੋਈ ਜ਼ਬਾਨੀ ਨਹੀਂ ਆਖਿਆ, ਕੋਈ ਲਿਖਤੀ ਤਾਂ ਬਹੁਤ ਦੂਰ ਦੀ ਗੱਲ ਆ।
ਅੱਛਾ ਜੀ।
ਕੁਛ ਨਹੀਂ, ਮੇਰੇ ਵੱਲੋਂ ਕੋਈ ਕੰਪਲੇਂਟ ਨਹੀਂ ਕੀਤੀ ਗਈ। ਮੈਨੂੰ ਨਹੀਂ ਪਤਾ ਵੀ ਇਹ ਨਾਮ ਕਿਸ ਬਿਹੇਵ 'ਤੇ ਪਾਇਆ ਗਿਆ ਵਾ ਤੇ ਕਿਹਨੇ ਪਾਇਆ ਵਾ।
ਹੂੰ। ਤੁਹਾਡੇ ਤੋਂ ਕੋਈ ਪੁੱਛਿਆ ਵੀ ਨਹੀਂ?
ਨਹੀਂ, ਮੈਥੋਂ ਕੁਛ ਨਹੀਂ ਪੁੱਛਿਆ ਜੀ, ਬਸ ਇਹ ਮੈਨੂੰ ਆਹ ਪਿਛਲੇ ਅਕਤੂਬਰ ਮਹੀਨੇ ਤੋਂ, ਅਕਤੂਬਰ ਨਵੰਬਰ ਤੋਂ ਮੈਨੂੰ ਸਿਕਿਉਰਿਟੀ ਅਲਾਟ ਕੀਤੀ ਸੀ ਇਹਨਾਂ ਨੇ।
ਹਾਂਜੀ।
ਮੈਨੂੰ ਕਹਿੰਦੇ ਵੀ ਤੈਨੂੰ ਖਤਰਾ ਏ, ਅਤੇ ਮੈਂ ਉਹ ਸਿਕਿਉਰਿਟੀ ਵਾਪਸ ਕਰਤੀ ਵੀ ਮੈਨੂੰ ਕੋਈ ਖਤਰਾ ਨਹੀਂ ਗਾ ਕਿਸੇ ਤੋਂ ਵੀ, ਮੇਰਾ ਕਿਸੇ ਨਾਲ ਕੋਈ ਨਿੱਜੀ ਵਿਵਾਦ ਨਹੀਂ ਹੈਗਾ।
ਹਾਂਜੀ।
ਅਤੇ ਬਾਕੀ ਮੈਂ ਇੱਕ ਪ੍ਰਚਾਰਕ ਹਾਂ ਮਹਾਰਾਜ ਦੀ ਹਜ਼ੂਰੀ 'ਚ, ਮੈਂ ਕਿਸੇ ਵੀ ਸਿਕਿਉਰਿਟੀ ਦੇ ਅਧੀਨ ਨਹੀਂ ਜਾ ਸਕਦਾ, ਕਿਉਂਕਿ ਜਿਹੜੀ ਸਰਕਾਰ ਮੈਨੂੰ ਸਿਕਿਉਰਿਟੀ ਦੇਣਾ ਚਾਹੁੰਦੀ ਹੈ ਤਾਂ ਮੈਂ ਉਸੇ ਦੇ ਤਾਂ ਖਿਲਾਫ ਬੋਲਣਾ ਹੈ। ਉਹਦੀ ਸੁਰੱਖਿਆ 'ਚ ਰਹਿ ਕੇ ਮੈਂ ਕਿਵੇਂ ਸਰਕਾਰ ਦੇ ਖਿਲਾਫ ਬੋਲ ਸਕਦਾ ਨਾ।
ਹੂੰ ਹੂੰ।
ਇਸ ਕਰਕੇ ਮੈਂ ਤਾਂ ਉਹ ਰਿਮੂਵ ਕਰਾਤੀ ਸੀਗੀ ਜੀ।
ਹਾਂਜੀ ਹਾਂ।
ਪਰ ਇਹ ਦੀ ਗੱਲ ਦੀ ਮੈਨੂੰ ਸਮਝ ਨਹੀਂ ਗਈ ਵੀ ਇਹਨਾਂ ਨੇ ਕਿਉਂ ਮੇਰਾ ਨਾਮ ਪਾਇਆ ਜਾਂ ਕਿਸ ਬਿਹੇਵ 'ਤੇ ਪਾਇਆ ਵਾ, ਕਿਹਦੇ ਕਹਿਣ 'ਤੇ ਪਾਇਆ।
ਤੁਸੀਂ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਕਦੇ ਖਿਲਾਫ ਬੋਲੇ ਹੋਵੋ ਜਾਂ ਕੋਈ ਐਵੇਂ ਦੀ?
ਨਹੀਂ, ਕੋਈ ਗੱਲ ਹੀ ਨਹੀਂ ਹੋਈ ਜੀ ਇਹੋ ਜਿਹੀ। ਉਹ ਰੋਜ਼ਾਨਾ ਡਿਬਰੂਗੜ੍ਹ ਤੋਂ ਤਾਂ ਮੇਰੇ ਕੀ ਨਾਂ ਲੈਂਦੇ ਆ, ਹਫ਼ਤੇ ਪਿੱਛੋਂ ਬਸੰਤ ਸਿੰਘ ਨਾਲ ਮੇਰੀ ਗੱਲ ਹੁੰਦੀ ਰਹੀ ਹੈ ਜੀ ਸਰਕਾਰੀ ਫੋਨ ਤੋਂ। ਆਹ ਹੁਣ ਬਠਿੰਡੇ ਜੇਲ੍ਹ 'ਚੋਂ ਵੀ ਮੇਰੇ ਨਾਲ ਤਕਰੀਬਨ ਗੱਲ ਹੁੰਦੀ ਰਹੀ ਹੈ ਜੀ।
ਉਦੋਂ ਬਠਿੰਡੇ ਜੇਲ੍ਹ ਦਾ ਵੀ ਤੁਸੀਂ ਦੱਸਿਆ ਸੀਗਾ ਵੀ ਉੱਥੇ ਮੱਥਾ ਨੀ ਟੇਕਣ ਦੇ ਰਹੇ, ਤੁਹਾਨੂੰ ਕਾਲ ਆਈ ਸੀਗੀ।
ਹਾਂਜੀ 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 ਜੀ।
ਠੀਕ ਹੈ, ਇਹ ਮਤਲਬ ਕਿ ਫਿਰ ਜੋ ਇਹ RTI ਦੇ ਤਹਿਤ ਕਢਾਈ ਗਈ ਜਾਂ ਕਿਵੇਂ ਵਾਇਰਲ ਹੋਈ ਹੈ ਲਿਸਟ, ਚਲੋ ਪਰ ਸੱਚੀ ਆਏ ਤਾਂ ਚਲੋ ਪ੍ਰਸ਼ਾਸਨ ਨੂੰ ਕਰਨਾ ਚਾਹੀਦਾ, ਪਰ ਉਹਦੇ ਵਿੱਚ ਜਿਹੜਾ ਨਾਮ ਜ਼ਿਕਰ ਕੀਤਾ ਜਾ ਰਿਹਾ ਵੀ ਇਹ ਉਹ ਲੋਕ ਹੈ ਵੀ ਜਿਨ੍ਹਾਂ ਨੇ ਇਹ ਵਾਇਰਲ ਕੀਤੀ।
ਮੇਰੀ ਜਿਹਨਾਂ ਦਾ ਨਾਮ ਹੋਇਆ ਬਾਬੇ ਬਖਸ਼ੀਸ਼ ਸਿੰਘ ਨਾਲ ਵੀ ਗੱਲ ਹੋਈ ਹੈ ਜੀ। ਉਹ ਕਹਿੰਦੇ ਵੀ ਮੇਰੇ ਵੱਲੋਂ ਕੋਈ ਲਿਖਤੀ ਪ੍ਰੂਫ ਨਹੀਂ ਹੋਇਆ, ਜਾਂ ਮੈਂ ਨਹੀਂ ਕਿਸੇ ਨੂੰ ਆਖਿਆ ਵੀ ਮੈਨੂੰ ਸਿਕਿਉਰਿਟੀ ਦਿਓ ਜਾਂ ਮੈਨੂੰ ਖਤਰਾ ਹੈ ਕਿਸੇ ਤੋਂ। ਅਸਲ 'ਚ ਮਾਰਨਾ ਤਾਂ ਸਾਨੂੰ ਸਰਕਾਰ ਚਾਹੁੰਦੀ ਆ।
ਅੱਛਾ, ਇਹ ਆਪਸ ਦੇ ਵਿੱਚ ਫੁੱਟ ਪਾ ਕੇ ਹੈ ਨਾ ਜੀ।
ਹਾਂਜੀ।
ਹੂੰ। ਤੇ ਬਾਬਾ ਬਖਸ਼ੀਸ਼ ਜੀ ਵੀ ਇਸ ਗੱਲ ਤੋਂ ਇਨਕਾਰੀ ਨੇ?
ਬਿਲਕੁਲ ਇਨਕਾਰੀ ਹੈ ਜੀ। ਮੇਰੀ ਹੁਣੇ ਹੀ ਉਹਨਾਂ ਨਾਲ ਗੱਲ ਹੋਈ ਹੈ ਥੋੜ੍ਹੀ ਦੇਰ ਪਹਿਲਾਂ।
ਅੱਛਾ, ਉਹ ਕਹਿੰਦੇ ਵੀ ਮੈਂ ਵੀ ਉਹ ਨਹੀਂ।
ਸੁਖਰਾਜ ਸਿੰਘ ਦਾ ਨਾਮ, ਸੁਖਰਾਜ ਸਿੰਘ ਨਿਆਮੀ ਵਾਲੇ ਨਾਲ ਮੇਰੀ ਗੱਲ ਹੋਈ ਹੈ ਜੀ ਵੀ ਤੁਸੀਂ ਲਿਖ ਕੇ ਦਿੱਤਾ ਕੁਛ?
ਉਹ ਕੀ ਕਹਿੰਦੇ?
ਉਹ ਕਹਿੰਦਾ ਵੀ ਮੈਂ ਵੀ ਨਹੀਂ ਕੁਛ ਲਿਖ ਕੇ ਦਿੱਤਾ, ਵੀ ਹਾਂ ਸਾਡੇ ਵਿਚਾਰਕ ਮਤਭੇਦ ਹੈਗੇ ਆ, ਉਹ ਚੀਜ਼ ਵੱਖਰੀ ਹੈ ਇੱਕ, ਉਹ ਕਹਿੰਦਾ ਨਾ।
ਹਾਂਜੀ ਹਾਂ,
ਪਰ ਇਸ ਵਿਸ਼ੇ 'ਤੇ ਕੁਛ ਵੀ ਕਿਸੇ ਲਿਖ ਕੇ ਨਹੀਂ ਦਿੱਤਾ,
ਵੀ ਠੀਕ ਹੈ ਤੁਹਾਡੇ, ਕਿਉਂਕਿ ਹਾਂਜੀ ਹਾਂ, ਕਿਉਂਕਿ ਉਹ ਵੀ ਸੁਖਰਾਜ ਸਿੰਘ ਜੀ ਦੇ ਵੀ ਵਿਚਾਰ ਜਿਹੜੇ ਹੈਗੇ ਆ ਉਹ ਅੰਮ੍ਰਿਤਪਾਲ ਸਿੰਘ ਹੋਰਾਂ ਨਾਲ ਨਹੀਂ ਮੇਲ ਖਾਂਦੇ, ਉਹ ਵੱਖਰੀ ਗੱਲ ਹੈ ਚਲੋ।
ਸਾਨੂੰ ਇਹਨਾਂ ਤੋਂ ਖਤਰਾ ਹੈ। ਹਾਂ ਹਾਂਜੀ, ਇਹ ਕਹਿੰਦੇ ਵੀ RTI ਬਾਅਦ 'ਚ ਉਹਨਾਂ ਨੇ ਇਹ ਕਿਹਾ ਵਾ ਵੀ ਇਹ ਬੰਦਿਆਂ ਨੇ ਸਾਨੂੰ ਆਖਿਆ ਵਾ ਵੀ ਸਾਨੂੰ ਅੰਮ੍ਰਿਤਪਾਲ ਸਿੰਘ ਤੋਂ ਖਤਰਾ ਏ ਅਤੇ ਸਾਨੂੰ ਸਿਕਿਉਰਿਟੀ ਦਿਓ। ਪਰ ਮੈਨੂੰ ਤਾਂ, ਮੈਂ ਤਾਂ ਕਦੋਂ ਦਾ ਮਹਾਰਾਜ 5 ਵਾਰੀ ਤਾਂ ਮੈਂ ਲਿਖ ਕੇ SSP ਸਾਹਿਬ ਨੂੰ ਦੇ ਕੇ ਆਇਆ ਫਰੀਦਕੋਟ
ਹੂੰ
ਵੀ ਮੈਨੂੰ ਸਿਕਿਉਰਿਟੀ ਚਾਹੀਦੀ ਨਹੀਂ, ਮੈਂ ਪ੍ਰਚਾਰਕ ਹਾਂ, ਮੈਂ ਸਿਕਿਉਰਿਟੀ ਲੈ ਕੇ ਤੁਰ ਹੀ ਨਹੀਂ ਸਕਦਾ।
ਹੂੰ।
ਅਤੇ ਸੁਖਰਾਜ ਨਾਲ ਸਿਕਿਉਰਿਟੀ ਪਹਿਲਾਂ ਹੀ ਹੈਗੀ ਆ।
ਹਾਂਜੀ, ਉਹਨਾਂ ਦੇ ਪਿਤਾ ਜੀ ਕਰਕੇ ਉਹ ਤੋਂ ਬਾਅਦ ਜਦੋਂ ਮੋਰਚੇ ਤੇ ਬੈਠੇ ਸੀਗੇ ਤਾਂ ਉਦੋਂ ਦੀ ਦਿੱਤੀ ਹੋਈ ਹੈ।
ਜੀ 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 ਜੀ।
ਹਾਂ, ਪਰ ਇਹ ਫਿਰ
ਫਿਰ ਇਹ ਕਹਿੰਦੇ ਵੀ ਹਰੀ ਨਾਮ ਦੇ ਕਤਲ ਤੋਂ ਬਾਅਦ ਇਹਨਾਂ ਨੇ ਮਤਲਬ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਗਵਾਹੀ ਦਿੱਤੀ ਆ ਕੋਈ, ਮੇਰੇ ਵੱਲੋਂ ਕੋਈ ਗਵਾਹੀ ਨਹੀਂ ਹੋਈ, ਕੋਈ ਕੁਛ ਨਹੀਂ ਹੋਇਆ, ਹੈ ਨਾ।
ਹਾਂਜੀ ਹਾਂ, ਤੁਹਾਨੂੰ ਕਦੇ ਪੁਲਿਸ ਨੇ ਸੱਦਿਆ ਹੋਵੇ ਬਈ ਤੁਹਾਨੂੰ, ਜਾਂ ਤੁਹਾਨੂੰ ਜਦੋਂ ਸਿਕਿਉਰਿਟੀ ਦਿੱਤੀ ਜਾਂਦੀ ਉਦੋਂ ਕਿਹਾ ਹੋਵੇ ਵੀ ਭਾਈ ਇਹਨਾਂ ਲੋਕਾਂ ਤੋਂ ਖਤਰਾ ਤੁਹਾਨੂੰ?
ਨਹੀਂ, ਮੈਨੂੰ ਦੱਸਿਆ ਹੀ ਨਹੀਂ ਜੀ, ਮੈਨੂੰ ਅੱਜ ਤੱਕ ਨਹੀਂ ਦੱਸਿਆ ਗਿਆ।
ਤੁਸੀਂ ਪੁੱਛਣ ਦੀ ਕੋਸ਼ਿਸ਼ ਕੀਤੀ?
ਤਾਂ ਹੀ ਦੱਸਿਆ ਵਾ ਵੀ ਤੁਹਾਨੂੰ ਖਤਰਾ ਏ, ਵੀ ਸਾਡੇ ਕੋਲ ਇੰਟੈਲੀਜੈਂਸੀ ਦੀ ਕੋਈ ਰਿਪੋਰਟ ਆ।
ਤੁਸੀਂ ਪੁੱਛਿਆ ਵੀ ਕਿਹ ਤੋਂ ਖਤਰਾ, ਕਿਹ ਤੋਂ ਆ?
ਹਾਂਜੀ, ਮੈਂ ਪੁੱਛਿਆ ਸੀ, ਮੈਂ ਕਿਹਾ ਵੀ ਮੈਨੂੰ ਸਪਸ਼ਟ ਕਰੋ।
ਤੁਸੀਂ ਪੁੱਛ ਹਾਂਜੀ ਹਾਂ।
ਮੈਨੂੰ ਕਹਿੰਦੇ ਤੂੰ ਸਿਕਿਉਰਿਟੀ ਰੱਖ। ਮੈਂ ਕਿਹਾ ਵੀ ਮੈਂ ਸਿਕਿਉਰਿਟੀ ਫੇਰ ਰੱਖੂੰਗਾ, ਪਹਿਲਾਂ ਮੈਨੂੰ ਦੱਸੋ, ਮੈਨੂੰ ਕੋਲ ਉਹ ਸਬੂਤ ਤਾਂ ਹੋਣਾ ਚਾਹੀਦਾ ਵੀ ਕਿਹੜੇ ਬੰਦੇ ਤੋਂ ਮੈਨੂੰ ਖਤਰਾ ਹੈ, ਮੈਂ ਵੀ ਆਪਦਾ ਚੁਕੰਨਾ ਰਵਾਂ ਜਾਂ ਕੁਛ ਵੀ ਆ।
ਹਾਂ,
ਪਰ ਉਹ ਕਹਿੰਦੇ ਵੀ ਨਹੀਂ, ਸੌ ਹੱਥ ਰੱਸਾ ਸਿਰੇ 'ਤੇ ਗੰਢ, ਕੁਛ ਮਰਜ਼ੀ ਕਰੀ ਚੱਲ, ਜਿੰਨੀਆਂ ਮਰਜ਼ੀ ਦਰਖਾਸਤ ਦੇ ਚੱਲ, ਅਸੀਂ ਤੈਨੂੰ ਸਿਕਿਉਰਿਟੀ ਦੇਣੀ ਓ ਦੇਣੀ ਆ। ਪਰ ਮੈਂ ਕਿਹਾ ਵੀ ਮੈਂ ਸਿਕਿਉਰਿਟੀ ਲੈਣੀ ਨਹੀਂ। ਮੈਂ ਫਿਰ
ਹੋ ਸਕਦਾ ਇਸ ਚੀਜ਼ ਨੂੰ ਸਿਕਿਉਰਿਟੀ ਤੁਹਾਨੂੰ ਦੇ ਰਹੇ ਆ ਇੰਟੈਲੀਜੈਂਸੀ, ਉਹ ਕਹਿ ਰਹੀ ਹੈ, ਹੋ ਸਕਦਾ ਉਸ ਚੀਜ਼ ਨੂੰ ਜਦੋਂ ਡਾਕੂਮੈਂਟ ਦੇ ਵਿੱਚ ਪ੍ਰੂਫ ਬਣਾਇਆ ਉਹਨਾਂ ਨੇ, ਉਹਦੇ ਕਰਕੇ ਕਰ ਰਹੇ ਹੋਣ।
ਹੋ ਸਕਦਾ ਵਾ ਜੀ, ਕਿਉਂਕਿ ਪਰ ਮੈਨੂੰ ਮੇਰੇ ਧਿਆਨ 'ਚ ਇਹ ਗੱਲ ਬਿਲਕੁਲ ਨਹੀਂ ਹੈਗੀ।
ਹੂੰ
ਜੇ ਇਹ ਕਹਿੰਦੇ ਆ ਵੀ ਮੇਰੇ ਵੱਲੋਂ ਚਿੱਠੀ ਲਿਖੀ ਗਈ ਆ, ਜਿਹਨੇ ਵੀ ਪੋਸਟ ਪਾਈ ਆ ਜਾਂ ਕੋਈ ਵੀ ਹੈ ਨਾ ਪੋਸਟ ਸੋਸ਼ਲ ਮੀਡੀਆ 'ਤੇ ਪਾ ਰਿਹਾ ਵੀ ਮੇਰੇ ਵੱਲੋਂ ਲਿਖਤੀ ਦਰਖਾਸਤ ਦਿੱਤੀ ਗਈ ਆ, ਤੇ ਉਹ ਵੀ ਮੈਨੂੰ ਪ੍ਰੂਫ ਕਰ ਦੇਵੇ, ਆਪਾਂ ਪੰਥ ਦੇ ਦੇਣਦਾਰ ਹੋਵਾਂਗੇ ਜੀ।
ਹੂੰ। ਕਿਉਂਕਿ ਹੁਣ ਮੈਨੂੰ ਵੀ ਲਿਸਟ ਦਾ ਤੁਹਾਡੇ ਤੋਂ ਜਿਹੜਾ ਪਤਾ ਲੱਗਦਾ ਹੈ ਜਦੋਂ ਤੁਸੀਂ ਮੇਰੇ ਨਾਲ ਸੰਪਰਕ ਕੀਤਾ ਵੀ ਇਸ ਤਰ੍ਹਾਂ ਗੱਲ ਹੈਗੀ ਆ।
ਜੀ ਜੀ ਜੀ।
ਤੇ ਹੁਣ ਇਹ ਜਿਵੇਂ ਹੁਣ ਸੁਖਜੀਤ ਖੋਸਾ ਹੈ, ਉਹ ਸੁਖਜੀਤ ਸਿੰਘ ਖੋਸਾ ਤਾਂ ਜਿਹੜੇ ਆ ਉਹ ਤਾਂ ਇੱਕ ਵੈਸੇ ਉਹ ਬੋਲਦੇ ਆ, ਉਹਨਾਂ ਦੇ ਵੀ ਵਿਚਾਰਕ ਮਤਭੇਦ ਹੈਗੇ ਆ, ਕਿਉਂਕਿ ਉਹ ਲਗਾਤਾਰ ਉਹ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਚਲੋ ਵਿਚਾਰਕ ਮਤਭੇਦ ਅਲੱਗ ਹੈ, ਪਰ ਜਿਵੇਂ ਤੁਸੀਂ ਬਖਸ਼ੀਸ਼ ਸਿੰਘ ਜੀ ਦਾ ਵੀ ਦੱਸਿਆ, ਫਿਰ ਇਸ ਤਰ੍ਹਾਂ ਤਾਂ ਪੰਥ ਦੇ ਵਿੱਚ ਪਾੜ ਪਾਉਣ ਦੀ ਗੱਲ ਹੋ ਸਕਦੀ।
ਹੂੰ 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 ਹੂੰ। ਜੀ ਜੀ। ਹੂੰ। ਨਹੀਂ, ਮੇਰੀ ਜਿਨ੍ਹਾਂ ਨਾਲ ਨੇੜਤਾ ਹੈਗੀ ਆ ਜੀ, ਮੈਂ ਉਹਨਾਂ ਨੂੰ ਪੁੱਛਿਆ ਹੈ ਨਾ
ਹਾਂਜੀ
ਵੀ ਤੁਹਾਡਾ ਇਹਦੇ 'ਚ ਕੋਈ ਹੈਗਾ, ਉਹ ਕਹਿੰਦੇ ਵੀ ਨਹੀਂ, ਉਹਨਾਂ ਨੇ ਇਨਕਾਰ ਕਰਤਾ। ਬਾਬਾ ਬਸ਼ੀਰ ਸਾਹਿਬ ਨਾਲ ਮੇਰੀ ਨੇੜਤਾ ਹੈਗੀ, ਮੈਂ ਉਹਨਾਂ ਨੂੰ ਪੁੱਛਿਆ, ਉਹਨਾਂ ਨੇ ਜਵਾਬ ਦਿੱਤਾ। ਸੁਖਰਾਜ ਨੂੰ ਪੁੱਛਿਆ ਜੀ, ਸੁਖਰਾਜ ਨੇ ਜਵਾਬ ਦਿੱਤਾ। ਬਾਬੇ ਮਤਲਬ ਸੁਖਜੀਤ ਸਿੰਘ ਖੋਸੇ ਹੋਣਾ ਨੂੰ, ਉਹਦਾ ਜਵਾਬ ਤਾਂ ਫਿਰ ਉਹੀ ਦੇ ਸਕਦੇ ਆ ਜੀ।
ਹਾਂਜੀ ਹਾਂ।
ਹੂੰ।
ਤੇ ਹੋਰ ਇਹ ਤੋਂ ਤੁਹਾਡੀ ਕਿਸੇ ਦੇ ਬਾਬ ਨਾਲ ਗੱਲਬਾਤ ਜਾਂ ਪ੍ਰਸ਼ਾਸਨ ਦੇ ਨਾਲ ਹੋਈ ਕੋਈ ਹੁਣ ਇਸ ਤੋਂ ਬਾਅਦ?
ਨਹੀਂ, ਪ੍ਰਸ਼ਾਸਨ ਤੇ ਤਾਂ ਮੇਰੇ 'ਤੇ 2019 'ਚ ਇੱਕ ਗੋਲੀ ਚੱਲੀ ਸੀਗੀ ਜੀ, ਅਤੇ ਉਹਦਾ ਪਰਚਾ ਦਰਜ ਸੀਗਾ ਮੇਰੇ ਵੱਲੋਂ, ਅਤੇ ਉਹ ਵੀ ਪਰਚਾ ਕੀ ਨਾਂ ਲੈਂਦੇ ਇਹਨਾਂ ਨੇ ਮੈਥੋਂ ਧੱਕੇ ਨਾਲ ਕੈਂਸਲ ਕਰਵਾ ਤਾ ਸੀਗਾ ਜੀ।
ਹਾਂਜੀ ਹਾਂਜੀ।
ਅਤੇ ਉਹ ਧੱਕੇ ਨਾਲ ਮੈਨੂੰ ਕੀ ਨਾਂ ਲੈਂਦੇ ਆ, ਇੱਥੋਂ ਦੇ ਜਿਹੜੇ ਸਾਡੇ ਸੀਗੇ ਜਿਨ੍ਹਾਂ ਕੋਲ ਕੇਸ ਚੱਲਦਾ ਸੀ ਹੈ ਨਾ ਜੀ, ਜਿਹੜਾ ਕੇਸ ਦੀ ਦੇਖ ਰੇਖ ਕਰਦਾ ਸੀ, ਮੈਨੂੰ ਕਹਿੰਦਾ ਵੀ ਇਹ 6 ਸਾਲ ਹੋ ਗਏ ਲੱਭਿਆ ਨਹੀਂ ਕੁਛ, ਸਾਨੂੰ ਕਾਹਤੋਂ ਖੱਜਲ ਕਰਦਾ ਐਂ ਕਰਕੇ ਜਿਉਂ ਕਰਕੇ ਹੈ ਨਾ।
ਅੱਛਾ। ਹਾਂਜੀ।
ਮੇਰੇ 'ਤੇ ਪਰਚਾ ਪਾਇਆ ਸੀ ਇੱਕ, ਅਤੇ ਕਹਿੰਦੇ ਵੀ ਉਹ ਆਪਾਂ ਉਹ ਕਰ ਲਾਂਗੇ ਵੀ ਜਾਂ ਤੂੰ ਸਿਕਿਉਰਿਟੀ ਨਹੀਂ ਲੈਣੀ ਤੂੰ, ਪਰ ਆਹ ਤੂੰ ਇੱਕ ਵਾਰੀ ਪਰਚਾ ਉਹ ਕਰ ਦੇ, ਖਾਰਜ ਕਰ ਦੇ ਹੈ ਨਾ, ਵੀ ਸਾਡੀ ਸਿਰਦਰਦੀ ਬਣੀ ਵੀ ਆ।
ਅੱਛਾ ਜੀ। ਹੂੰ
ਮੈਂ ਕਿਹਾ ਵੀ ਮੈਂ ਪਰਚਾ ਖਾਰਜ ਕਰਾ ਦਿੰਦਾ ਵਾਂ, ਬਿਆਨ ਦੇ ਆਉਣਾ ਜੱਜ ਦੇ ਮੂਹਰੇ, ਮੈਂ ਦਿੱਤੇ ਵੀ ਆ ਨਾ।
ਹੂੰ ਹੂੰ
ਪਰ ਇੱਕ ਗੱਲ ਆ ਹੁਣ ਮੇਰੀ ਧਿਆਨ 'ਚ ਰੱਖਿਓ, ਜੇ ਮੈਨੂੰ ਕੋਈ ਮਾਰ ਵੀ ਜਾਂਦਾ ਏ, ਮੇਰੇ ਪਰਿਵਾਰ ਵੱਲੋਂ ਜਾਂ ਕਿਸੇ ਵੀ ਜਥੇਬੰਦੀ ਵੱਲੋਂ ਕੋਈ ਕਲੇਮ ਨਹੀਂ ਕੀਤਾ ਜਾਊਗਾ ਕਿਸੇ ਨੂੰ ਵੀ, ਕੋਈ ਦਰਖਾਸਤ ਨਹੀਂ, ਮੈਨੂੰ ਕੁਛ ਵੀ ਹੋ ਜਾਵੇ ਦਰਖਾਸਤ ਨਹੀਂ ਮੈਂ ਥਾਣੇ ਦੇਣ ਜਾਊਂਗਾ ਕਦੇ ਵੀ।
ਹੂੰ
ਆਹ ਪਿੱਛੇ ਜੇ ਮੇਰੇ 'ਤੇ ਕੋਸ਼ਿਸ਼ ਵੀ ਕੀਤੀ ਬੰਦਿਆਂ ਨੇ ਰਾਤ ਨੂੰ ਹੈ ਨਾ, ਅਤੇ ਉਹਦੀ ਵੀ ਮੈਂ ਦਰਖਾਸਤ ਨਹੀਂ ਦਿੱਤੀ,
ਹੂੰ ਹੂੰ। ਹਾਂਜੀ ਹਾਂਜੀ ਹਾਂ। ਅੱਛਾ।
ਨਾ ਹੀ ਮੈਂ ਦੇਣੀ ਆ, ਕਿਉਂਕਿ ਜਿਹੜਾ ਪ੍ਰਸ਼ਾਸਨ ਆਪ ਹੀ ਮੈਨੂੰ ਮਾਰਨਾ ਚਾਹੁੰਦਾ, ਫਿਰ ਮੈਂ ਉਹਦੇ ਕੋਲ ਕਿਉਂ ਉਹ ਕਰਾਂ।
ਹੂੰ ਹੂੰ।
ਉਹ ਜੇ ਪ੍ਰਸ਼ਾਸਨ ਕੋਲ ਇੰਟੈਲੀਜੈਂਸ ਦੀ ਰਿਪੋਰਟ ਆ, ਜਿਹੜੇ ਬੰਦਿਆਂ ਦੇ ਕੋਈ ਨਾ ਕੋਈ ਤਾਂ ਕਲੂ ਹੁੰਦਾ ਹੀ ਆ, ਉਹਨਾਂ ਤੋਂ ਪੁੱਛ ਗਿੱਛ ਕਿਉਂ ਨਹੀਂ ਕੀਤੀ ਉਹਨਾਂ ਨੂੰ ਬੁਲਾ ਕੇ ਵੀ ਭਾਈ ਤੁਸੀਂ ਕਿਉਂ ਇਹਨੂੰ ਮਾਰਨਾ ਚਾਹੁੰਦੇ ਆ? ਮਾਰਨ ਦੀ ਗੱਲ ਹੈ ਜੇ ਇਹ ਤਾਂ ਕੋਈ ਨਾ ਕੋਈ ਤਾਂ ਕੁਛ ਮਿਲਦਾ ਹੈ ਨਾ ਹਿੰਟ ਵੀ ਉਹਨੂੰ ਇਸ ਤਰ੍ਹਾਂ ਕਰਾਂਗੇ, ਉਹ ਕਰਾਂਗੇ, ਫਿਰ ਪ੍ਰਸ਼ਾਸਨ ਕਿਉਂ ਨਹੀਂ ਉਹ ਚੀਜ਼ ਨੂੰ ਦੇਖਦਾ?
ਰੌਲਾ ਇਹ ਆ ਵੀ ਸਾਡਾ ਬਣਾਇਆ ਵੀ ਆਪਦਾ ਹੀ ਮਤਲਬ ਇੱਕ ਧੜੇਬੰਦੀ ਨੂੰ ਬਣਾਇਆ ਜਾ ਰਿਹਾ, ਪਰ ਮੈਂ ਤਾਂ ਧੜੇਬੰਦੀ ਦੇ ਸ਼ੁਰੂ ਤੋਂ ਖਿਲਾਫ ਰਿਹਾ ਵਾਂ, ਮਤਲਬ ਆਪਣਾ ਕਿਸੇ ਨਾਲ ਚੱਲਿਆ ਹੀ ਨਹੀਂ ਕੁਛ ਵੀ ਕਦੇ, ਧੜੇਬੰਦੀ 'ਚ ਆਪਾਂ ਵਿਚਰੇ ਨਹੀਂ। ਹਾਂ, ਕਿਸੇ ਨਾਲ ਵੀ ਵਿਚਾਰਕ ਮਤਭੇਦ ਹੋਣੇ ਉਹ ਇੱਕ ਸੁਭਾਵਿਕ ਗੱਲ ਹੈ ਜੀ ਧੜੇਬੰਦੀ 'ਚ।
ਤੇ ਪੋਸਟ ਵਾਇਰਲ ਕਿਹਨੇ ਕੀਤੀ ਹੈ ਜੀ ਇਹ?
ਹਾਂਜੀ,
ਕਿਹਨੇ ਵਾਇਰਲ ਕੀਤੀ ਹੈ ਪੋਸਟ ਜੀ?
ਇਹ ਪਹਿਲਾਂ ਪਾਈ ਹੈ ਜੀ ਬਘੇਲ ਸਿੰਘ USA ਵੱਲੋਂ ਪਾਈ ਗਈ ਸੀਗੀ। ਉਹਨੇ ਪਰ ਇਹ ਨਹੀਂ ਲਿਖਿਆ ਵਾ, ਮਤਲਬ ਵੀ ਉਹਨੇ ਇਹ ਲਿਖਿਆ ਵਾ ਵੀ ਇਹ ਬੰਦਿਆਂ ਨੂੰ ਸਰ ਕੀ ਖਤਰਾ ਹੋ ਸਕਦਾ ਭਾਊ ਤੋਂ, ਹੈ ਨਾ,
ਹਾਂਜੀ, ਹਾਂ ਹਾਂ, ਅੱਛਾ ਜੀ,
ਵੀ ਇਹਨਾਂ ਤੋਂ ਉਮੀਦ ਨਹੀਂ ਸੀ ਕਰ ਸਕਦੇ ਜਾਂ ਐਂ ਕਰਕੇ ਜਿਵੇਂ ਵੀ।
ਠੀਕ ਹੈ ਜੀ।
ਅਤੇ ਉਹ ਤੋਂ ਬਾਅਦ ਤਾਂ ਫਿਰ ਮਤਲਬ ਦੇਖੀਆਂ Facebook 'ਤੇ ਉਹ ਤੋਂ ਪਹਿਲਾਂ ਦੀਆਂ ਵੀ ਪੋਸਟਾਂ ਪਾਈਆਂ ਵੀਆਂ ਕਈਆਂ ਵੱਲੋਂ, ਉਹਨਾਂ ਨੇ RTI ਪਾ ਕੇ ਇਹ ਲਿਸਟ ਕਢਾਈ ਹੈ ਜੀ।
ਹੂੰ, ਠੀਕ ਹੈ ਜੀ, ਚਲੋ ਤੁਹਾਡਾ ਪੱਖ ਅਸੀਂ ਰੱਖ।
ਪਰ ਜੇ ਇਹ ਗੱਲ ਕਹੀ ਜਾਵੇ ਵੀ ਮੇਰੇ ਵੱਲੋਂ ਕੋਈ ਦਰਖਾਸਤ ਦਿੱਤੀ ਗਈ ਆ ਜਾਂ ਕਿਸੇ ਦੇ ਵੀ ਖਿਲਾਫ, ਤਾਂ ਇਹ ਗੱਲ ਕੋਰੀ ਝੂਠ ਹੈ ਜੀ।
ਹਾਂਜੀ। ਮਤਲਬ ਕਿ ਤੁਹਾਨੂੰ ਲੱਗਦਾ ਵੈਸੇ ਵੀ ਖਤਰਾ ਹੋਊਗਾ ਵੀ ਜੇ ਮੈਂ ਤਾਂ ਦਰਖਾਸਤ ਨਹੀਂ ਦਿੱਤੀ, ਤੁਹਾਨੂੰ ਲੱਗਦਾ ਵੀ ਤੁਹਾਨੂੰ ਖਤਰਾ ਹੈਗਾ ਏ?
ਮੈਨੂੰ ਖਤਰਾ ਹੋਊਗਾ ਸਰਕਾਰ ਤੋਂ ਹੋਊਗਾ ਜੀ, ਕਿਉਂਕਿ ਮੈਂ ਤਾਂ ਸਰਕਾਰ ਦੇ ਖਿਲਾਫ ਬੋਲਦਾ, ਮੈਂ ਤਾਂ ਕਿਸੇ ਦੇ ਖਿਲਾਫ ਜਥੇਬੰਦੀ ਦੇ ਜਾਂ ਧੜੇਬੰਦੀ ਦੇ ਖਿਲਾਫ ਤਾਂ ਬੋਲਦਾ ਹੀ ਨਹੀਂ।
ਹੂੰ ਹੂੰ ਹੂੰ
ਮੈਂ ਤਾਂ ਪੰਥ ਦੀ ਗੱਲ ਕਰਦਾ ਵਾਂ, ਪੰਥ ਦੀ ਗੱਲ ਉਹ ਕਰਦਾ ਕਰਦਾ ਰਹੂੰਗਾ ਨਾ।
ਮਤਲਬ ਜਿਹੜੇ ਅੰਮ੍ਰਿਤਪਾਲ ਸਿੰਘ ਦੇ ਜਿਹੜੇ ਵਿਚਾਰਕ ਮਤਭੇਦ ਦੇ ਵਿੱਚ ਜਾਂ ਉਹਦੇ ਵਿਰੋਧੀ ਨੇ ਵਿਚਾਰਾਂ ਦੇ ਤੌਰ ਤੇ, ਉਹਨਾਂ ਨਾਲ ਵੀ ਤੁਹਾਡਾ ਪਿਆਰ ਹੈਗਾ, ਦੂਜੀ ਸਾਈਡ ਵੀ ਹੈਗਾ?
ਜੇ ਉਹ ਪ੍ਰਚਾਰ ਸਾਰਿਆਂ ਨਾਲ ਹੀ ਮੈਂ ਤਾਂ ਪ੍ਰਚਾਰ ਕਰਦਾ ਵਿਚਰਦਾ ਮੈਂ ਸਾਰਿਆਂ ਨਾਲ ਹੀ ਵਿਚਰਦਾ ਵਾਂ, ਕੋਈ ਉਹੀ ਨਹੀਂ ਆਪਣਾ।
ਹਾਂਜੀ, ਠੀਕ ਹੈ, ਠੀਕ ਹੈ, ਚਲੋ ਤੁਹਾਡਾ ਪੱਖ ਰੱਖ ਰਹੇ ਹਾਂ ਜੀ ਅਸੀਂ।
ਹੂੰ। ਠੀਕ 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 ਹੈ ਮਹਾਰਾਜ, ਧੰਨਵਾਦ ਜੀ।
ਠੀਕ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।